ਸੁਸ਼ਾਂਤ ਸਿੰਘ ਰਾਜਪੂਤ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੀਬੀਆਈ ਨੇ ਸੁਸ਼ਾਂਤ ਸਿੰਘ ਰਾਜਪੂਤ ਕੇਸ ਦੀ ਕਲੋਜ਼ਰ ਰਿਪੋਰਟ ਮੁੰਬਈ ਦੀ ਅਦਾਲਤ ਦੇ ਵਿੱਚ ਦਾਖਲ ਕਰ ਦਿੱਤੀ ਹੈ। ਦੱਸ ਦਈਏ ਕਿ 2020 ਦੇ ਵਿੱਚ ਮੌਤ ਹੋਈ ਸੀ ਸੁਸ਼ਾਂਤ ਦੀ ਤੇ ਕਰੀਬ 4 ਸਾਲ 4 ਮਹੀਨਿਆਂ ਦੇ ਬਾਅਦ ਸੀਬੀਆਈ ਨੇ ਇੱਕ ਕਲੋਜ਼ਰ ਰਿਪੋਰਟ ਦਾਇਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮੌਤ ਦੇ ਲਈ ਕੋਈ ਵੀ ਜ਼ਿੰਮੇਵਾਰ ਨਹੀਂ ਹੈ ਤੇ ਸੀਬੀਆਈ ਨੂੰ ਸੂਤਰਾਂ ਦੇ ਮੁਤਾਬਿਕ ਅਭਿਨੇਤਾ ਦੀ ਮੌਤ ਮਾਮਲੇ ਦੇ ਵਿੱਚ ਕੋਈ ਅਹਿਮ ਸੁਰਾਗ ਨਹੀਂ ਮਿਲਿਆ ਤੇ ਜਿਸ ਤੋਂ ਬਾਅਦ ਇਸ ਕੇਸ ਨੂੰ ਬੰਦ ਕਰਨ ਦੇ ਲਈ ਅਦਾਲਤ ਤੱਕ ਪਹੁੰਚ ਕੀਤੀ ਗਈ ਹੈ। ਤੇ ਇਸ ਘਟਨਾ ਦਾ ਪਤਾ ਲੱਗਣ ਤੇ ਪਰਿਵਾਰਕ ਮੈਂਬਰਾਂ ਨੇ ਵੀ ਮੌਤ ਤੇ ਕਈ ਸਵਾਲ ਖੜੇ ਕੀਤੇ ਸੀ। ਪੀੜਤ ਪਰਿਵਾਰ ਦਾ ਦੋਸ਼ ਸੀ ਕਿ ਸੁਸ਼ਾਂਤ ਨੇ ਜਿਹੜਾ ਖੁਦ ਕੋਈ ਗਲਤ ਕਦਮ ਨਹੀਂ ਚੁੱਕਿਆ, ਸਗੋਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਜਾਪਦੀ ਹੈ ਤੇ ਉੱਥੇ ਰੀਆ ਚੱਕਰਵਰਤੀ ਤੇ ਵੱਡੇ ਇਲਜ਼ਾਮ ਲੱਗੇ ਸੀ। ਪਰ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਰੀਆ ਚੱਕਰਵਰਤੀ ਤੇ ਉਸਦੇ ਪਰਿਵਾਰ ਨੂੰ ਵੀ ਕਲੀਨ ਚਿੱਟ ਦੇ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ ਕਿ ਹੁਣ ਸੁਸ਼ਾਂਤ ਦੇ ਪਿਤਾ ਦੇ ਵੱਲੋਂ ਜੋ ਰੀਆ ਚੱਕਰਵਰਤੀ ਤੇ ਦੋਸ਼ ਲਗਾਏ ਗਏ ਸੀ, ਪਰਿਵਾਰ ਤੇ ਦੋਸ਼ ਲੱਗੇ ਸੀ, ਦੋਵਾਂ ਮਾਮਲਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਦਿੱਤੀ ਗਈ ਹੈ। ਸੀਬੀਆਈ ਨੇ ਜਿਹੜਾ ਸੁਸ਼ਾਂਤ ਕੇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਸੀ, ਉਸ ਤੋਂ ਬਾਅਦ ਜਾਂਚ ਹੁੰਦੀ ਹੈ ਪਰ ਕੋਈ ਸਬੂਤ ਨਹੀਂ ਮਿਲਦਾ, ਤਾਂ ਜਿਸ ਤੋਂ ਬਾਅਦ ਸੁਸ਼ਾਂਤ ਸਿੰਘ ਰਾਜਪੂਤ ਦੇ ਪਰਿਵਾਰ ਦੇ ਕੋਲ ਮੁੰਬਈ ਕੋਰਟ ਦੇ ਵਿੱਚ ਪ੍ਰੋਟੈਸਟ ਪਟੀਸ਼ਨ ਦਾਇਰ ਕਰਨ ਦਾ ਵਿਕਲਪ ਹੈ। ਤੇ ਉੱਥੇ ਇਸ ਮਾਮਲੇ ਦੇ ਵਿੱਚ ਏਮਜ਼ ਮਾਹਿਰਾਂ ਤੋਂ ਵੀ ਜਾਂਚ ਕਰਵਾਈ ਗਈ ਸੀ ਕਿ ਕੋਈ ਵੀ ਸਬੂਤਾਂ ਦੇ ਨਾਲ ਕਿਤੇ ਛੇੜਖਾਨੀ ਤਾਂ ਨਹੀਂ ਹੋਈ ਤੇ ਸੋਸ਼ਲ ਮੀਡੀਆ ਚੈਟ ਵੀ ਜਿਹੜੀ ਹੈ ਅਮਰੀਕਾ ਭੇਜੀ ਗਈ ਸੀ ਤੇ ਉੱਥੇ ਵੀ ਸਾਰੇ ਸਬੂਤ ਇਹੀ ਮਿਲੇ ਨੇ ਕਿ ਕੋਈ ਵੀ ਚੈਟ ਦੇ ਵਿੱਚ ਛੇੜਖਾਨੀ ਨਹੀਂ ਹੋਈ ਹੈ, ਕੋਈ ਵੀ ਡਾਕਟਰੀ ਜਿਹੜੀਆਂ ਰਿਪੋਰਟਾਂ ਨੇ ਉਹਨਾਂ ਵਿੱਚ ਛੇੜਖਾਨੀ ਨਹੀਂ ਹੋਈ ਹੈ। ਤੇ ਉੱਥੇ ਹੁਣ ਰੀਆ ਚੱਕਰਵਰਤੀ, ਜਿਹੜੇ ਕਿ ਸੁਸ਼ਾਂਤ ਦੇ ਗਰਲਫ੍ਰੈਂਡ ਦੱਸੇ ਗਏ ਸੀ, ਉਹਨਾਂ ਨੂੰ ਵੀ ਕਲੀਨ ਚਿੱਟ ਮਿਲ ਗਈ ਹੈ। ਉਹਨਾਂ ਦਾ ਇਸ ਕੇਸ ਦੇ ਵਿੱਚ ਹੱਥ ਨਹੀਂ ਹੈ, ਇਹ ਗੱਲ ਜਿਹੜੀ ਹੈ ਇਸ ਰਿਪੋਰਟ ਤੋਂ ਸਪਸ਼ਟ ਹੋ ਜਾਂਦੀ ਹੈ ਤੇ ਸੀਬੀਆਈ ਨੇ ਕਲੋਜ਼ਰ ਰਿਪੋਰਟ ਜਿਹੜੀ ਹੈ ਉਹ ਦਾਇਰ ਕਰ ਦਿੱਤੀ ਹੈ। ਸੁਸ਼ਾਂਤ ਸਿੰਘ ਰਾਜਪੂਤ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੀਬੀਆਈ ਨੇ ਸੁਸ਼ਾਂਤ ਸਿੰਘ ਰਾਜਪੂਤ ਕੇਸ ਦੀ ਕਲੋਜ਼ਰ ਰਿਪੋਰਟ ਮੁੰਬਈ ਦੀ ਅਦਾਲਤ ਦੇ ਵਿੱਚ ਦਾਖਲ ਕਰ ਦਿੱਤੀ ਹੈ। ਦੱਸ ਦਈਏ ਕਿ 2020 ਦੇ ਵਿੱਚ ਮੌਤ ਹੋਈ ਸੀ ਸੁਸ਼ਾਂਤ ਦੀ ਤੇ ਕਰੀਬ 4 ਸਾਲ 4 ਮਹੀਨਿਆਂ ਦੇ ਬਾਅਦ ਸੀਬੀਆਈ ਨੇ ਇੱਕ ਕਲੋਜ਼ਰ ਰਿਪੋਰਟ ਦਾਇਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮੌਤ ਦੇ ਲਈ ਕੋਈ ਵੀ ਜ਼ਿੰਮੇਵਾਰ ਨਹੀਂ ਹੈ ਤੇ ਸੀਬੀਆਈ ਨੂੰ ਸੂਤਰਾਂ ਦੇ ਮੁਤਾਬਿਕ ਅਭਿਨੇਤਾ ਦੀ ਮੌਤ ਮਾਮਲੇ ਦੇ ਵਿੱਚ ਕੋਈ ਅਹਿਮ ਸੁਰਾਗ ਨਹੀਂ ਮਿਲਿਆ ਤੇ ਜਿਸ ਤੋਂ ਬਾਅਦ ਇਸ ਕੇਸ ਨੂੰ ਬੰਦ ਕਰਨ ਦੇ ਲਈ ਅਦਾਲਤ ਤੱਕ ਪਹੁੰਚ ਕੀਤੀ ਗਈ ਹੈ। ਤੇ ਇਸ ਘਟਨਾ ਦਾ ਪਤਾ ਲੱਗਣ ਤੇ ਪਰਿਵਾਰਕ ਮੈਂਬਰਾਂ ਨੇ ਵੀ ਮੌਤ ਤੇ ਕਈ ਸਵਾਲ ਖੜੇ ਕੀਤੇ ਸੀ। ਪੀੜਤ ਪਰਿਵਾਰ ਦਾ ਦੋਸ਼ ਸੀ ਕਿ ਸੁਸ਼ਾਂਤ ਨੇ ਜਿਹੜਾ ਖੁਦ ਕੋਈ ਗਲਤ ਕਦਮ ਨਹੀਂ ਚੁੱਕਿਆ, ਸਗੋਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਜਾਪਦੀ ਹੈ ਤੇ ਉੱਥੇ ਰੀਆ ਚੱਕਰਵਰਤੀ ਤੇ ਵੱਡੇ ਇਲਜ਼ਾਮ ਲੱਗੇ ਸੀ। ਪਰ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਰੀਆ ਚੱਕਰਵਰਤੀ ਤੇ ਉਸਦੇ ਪਰਿਵਾਰ ਨੂੰ ਵੀ ਕਲੀਨ ਚਿੱਟ ਦੇ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ ਕਿ ਹੁਣ ਸੁਸ਼ਾਂਤ ਦੇ ਪਿਤਾ ਦੇ ਵੱਲੋਂ ਜੋ ਰੀਆ ਚੱਕਰਵਰਤੀ ਤੇ ਦੋਸ਼ ਲਗਾਏ ਗਏ ਸੀ, ਪਰਿਵਾਰ ਤੇ ਦੋਸ਼ ਲੱਗੇ ਸੀ, ਦੋਵਾਂ ਮਾਮਲਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਦਿੱਤੀ ਗਈ ਹੈ। ਸੀਬੀਆਈ ਨੇ ਜਿਹੜਾ ਸੁਸ਼ਾਂਤ ਕੇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਸੀ, ਉਸ ਤੋਂ ਬਾਅਦ ਜਾਂਚ ਹੁੰਦੀ ਹੈ ਪਰ ਕੋਈ ਸਬੂਤ ਨਹੀਂ ਮਿਲਦਾ, ਤਾਂ ਜਿਸ ਤੋਂ ਬਾਅਦ ਸੁਸ਼ਾਂਤ ਸਿੰਘ ਰਾਜਪੂਤ ਦੇ ਪਰਿਵਾਰ ਦੇ ਕੋਲ ਮੁੰਬਈ ਕੋਰਟ ਦੇ ਵਿੱਚ ਪ੍ਰੋਟੈਸਟ ਪਟੀਸ਼ਨ ਦਾਇਰ ਕਰਨ ਦਾ ਵਿਕਲਪ ਹੈ। ਤੇ ਉੱਥੇ ਇਸ ਮਾਮਲੇ ਦੇ ਵਿੱਚ ਏਮਜ਼ ਮਾਹਿਰਾਂ ਤੋਂ ਵੀ ਜਾਂਚ ਕਰਵਾਈ ਗਈ ਸੀ ਕਿ ਕੋਈ ਵੀ ਸਬੂਤਾਂ ਦੇ ਨਾਲ ਕਿਤੇ ਛੇੜਖਾਨੀ ਤਾਂ ਨਹੀਂ ਹੋਈ, ਤੇ ਸੋਸ਼ਲ ਮੀਡੀਆ ਚੈਟ ਵੀ ਜਿਹੜੀ ਹੈ ਅਮਰੀਕਾ ਭੇਜੀ ਗਈ ਸੀ ਤੇ ਉੱਥੇ ਵੀ ਸਾਰੇ ਸਬੂਤ ਇਹੀ ਮਿਲੇ ਨੇ ਕਿ ਕੋਈ ਵੀ ਚੈਟ ਦੇ ਵਿੱਚ ਛੇੜਖਾਨੀ ਨਹੀਂ ਹੋਈ ਹੈ, ਕੋਈ ਵੀ ਡਾਕਟਰੀ ਜਿਹੜੀਆਂ ਰਿਪੋਰਟਾਂ ਨੇ ਉਹਨਾਂ ਵਿੱਚ ਛੇੜਖਾਨੀ ਨਹੀਂ ਹੋਈ ਹੈ। ਤੇ ਉੱਥੇ ਹੁਣ ਰੀਆ ਚੱਕਰਵਰਤੀ, ਜਿਹੜੇ ਕਿ ਸੁਸ਼ਾਂਤ ਦੇ ਗਰਲਫ੍ਰੈਂਡ ਦੱਸੇ ਗਏ ਸੀ, ਉਹਨਾਂ ਨੂੰ ਵੀ ਕਲੀਨ ਚਿੱਟ ਮਿਲ ਗਈ ਹੈ। ਉਹਨਾਂ ਦਾ ਇਸ ਕੇਸ ਦੇ ਵਿੱਚ ਹੱਥ ਨਹੀਂ ਹੈ, ਇਹ ਗੱਲ ਜਿਹੜੀ ਹੈ ਇਸ ਰਿਪੋਰਟ ਤੋਂ ਸਪਸ਼ਟ ਹੋ ਜਾਂਦੀ ਹੈ ਤੇ ਸੀਬੀਆਈ ਨੇ ਕਲੋਜ਼ਰ ਰਿਪੋਰਟ ਜਿਹੜੀ ਹੈ ਉਹ ਦਾਇਰ ਕਰ ਦਿੱਤੀ ਹੈ।